ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਚੌਥਾ, ਦੋ ਚਲਾਂ ਵਾਲੇ ਰੇਖੀ ਸਮੀਕਰਣ, ਇਸ ਦਾ ਪਹਿਲਾ ਅਭਿਆਸ ਚਾਰ ਪੁਆਇੰਟ ਇੱਕ ਤੇ ਇਸ ਅਭਿਆਸ ਦੇ ਦੋ ਹੀ ਸਵਾਲ ਹਨ। ਸੋ ਦੋਨੋਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸ ਦਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ ਨੌਵੀਂ ਜਮਾਤ ਨਾਲ ਸੰਬੰਧਿਤ ਕੁਝ ਹੋਰ ਪਲੇਲਿਸਟਾਂ ਵੀ ਹਨ ਦੂਜੇ ਵਿਸ਼ਿਆਂ ਦੀਆਂ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਨਾਈਨਥ ਮੈਥ ਨੋਟਸ, ਇੱਕ ਹੈਗੀ ਨਾਈਨਥ ਸਾਇੰਸ, ਫਿਰ ਹੈਗੀ ਹੈ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਇੱਕ ਹੈਗੀ ਹੈ ਨਾਈਨਥ ਇੰਗਲਿਸ਼ ਐਮ ਸੀ ਬੀ, ਫਿਰ ਹੈਗੀ ਹੈ ਨਾਈਨਥ ਇੰਗਲਿਸ਼ ਲਿਟਰੇਚਰ ਤੇ ਇੱਕ ਹੈਗੀ ਹੈ ਨਾਈਨਥ ਗ੍ਰਾਮਰ। ਸੋ ਤੁਸੀਂ ਉਹਨਾਂ ਵਿਸ਼ਿਆਂ ਦੇ ਵੀਡੀਓਜ਼ ਵੀ ਇਹਨਾਂ ਪਲੇਲਿਸਟਾਂ ਤੇ ਜਾ ਕੇ ਦੇਖ ਸਕਦੇ ਹੋ। ਸੋ ਦੇਖੀਏ ਬੱਚੇ ਹੁਣ ਅਗਲੇ ਸਵਾਲ। ਪਹਿਲਾ ਸਵਾਲ ਇਹ ਕਹਿੰਦੇ, ਇੱਕ ਕਾਪੀ ਦਾ ਮੁੱਲ ਇੱਕ ਪੈਨ ਦੇ ਮੁੱਲ ਤੋਂ ਦੁੱਗਣਾ ਹੈ। ਇਸ ਕਥਨ ਨੂੰ ਦਰਸਾਉਣ ਲਈ ਦੋ ਚਲਾਂ ਵਾਲਾ ਇੱਕ ਰੇਖੀ ਸਮੀਕਰਨ ਲਿਖੋ। ਸੋ ਬੜਾ ਹੀ ਮੁੱਢਲਾ ਕਿਸਮ ਦਾ ਸਵਾਲ ਹੈਗਾ ਕਿ ਕਿਵੇਂ ਸ਼ਬਦਾਂ ਦੇ ਵਿੱਚ ਜਿਹੜੀ ਕੋਈ ਗਣਿਤ ਦੀ ਸਮੱਸਿਆ ਹੁੰਦੀ ਹੈ, ਉਹਨੂੰ ਚਿੰਨ੍ਹਾਂ ਦੇ ਰਾਹੀਂ, ਗਣਿਤ ਦੇ ਰਾਹੀਂ ਸਮੀਕਰਨ ਵਿੱਚ ਅਸੀਂ ਕਿਵੇਂ ਬੜਾ ਛੋਟਾ ਕਰਕੇ ਲਿਖ ਸਕਦੇ ਹਾਂ। ਸੋ ਇਹੋ ਜਿਹੇ ਜਦੋਂ ਮੁੱਲ ਕਿਸੇ ਚੀਜ਼ ਦਾ ਨਾ ਪਤਾ ਹੋਵੇ ਤਾਂ ਅਸੀਂ ਉਹਨੂੰ X, Y, Z, P, Q, R ਕੁਛ ਵੀ ਮੰਨ ਸਕਦੇ ਹਾਂ, ਠੀਕ ਹੈ। ਸੋ ਮੰਨ ਲਓ ਇੱਕ ਪੈਨ ਦਾ ਮੁੱਲ ਬਰਾਬਰ X, X ਰੁਪਏ, ਡਾਲਰ, ਜੋ ਵੀ ਮੰਨ ਲਓ, ਹਾਂ ਨਾ। ਸੋ ਅਸੀਂ ਉਹ ਨਹੀਂ ਲਿਖਿਆ ਇੱਥੇ, ਰੁਪਏ ਮੰਨ ਲਓ, ਤੇ ਅਤੇ ਇੱਕ ਕਾਪੀ ਦਾ ਮੁੱਲ ਬਰਾਬਰ Y। ਹੁਣ ਸਵਾਲ ਉਹਨਾਂ ਨੇ ਕੀ ਕਿਹਾ, ਸਵਾਲ ਮੁਤਾਬਕ ਕੀ ਕਿਹਾ ਕਿ ਇੱਕ ਪੈਨ ਦਾ ਮੁੱਲ, ਇੱਕ ਕਾਪੀ ਦਾ ਮੁੱਲ ਪੈਨ ਦੇ ਮੁੱਲ ਦਾ ਦੁੱਗਣਾ ਹੈ। ਸੋ ਅਸੀਂ ਇੱਦਾਂ ਲਿਖ ਲਾਂਗੇ ਸਵਾਲ ਮੁਤਾਬਕ, ਇੱਕ ਕਾਪੀ ਦਾ ਮੁੱਲ ਬਰਾਬਰ ਪੈਨ ਦੇ ਮੁੱਲ ਦਾ ਦੁੱਗਣਾ। ਸੋ ਦੁੱਗਣਾ ਦਾ ਮਤਲਬ ਇਹਨੂੰ ਹੋਰ ਇੱਦਾਂ ਕਰਕੇ ਲਿਖ ਲੈਂਦੇ ਹਾਂ ਤਾਂ ਕਿ ਗੱਲ ਸਮਝ ਆ ਜਾਏ, ਭਾਵ ਕਾਪੀ ਦਾ ਮੁੱਲ ਬਰਾਬਰ ਦੋ ਗੁਣਾ ਪੈਨ ਦਾ ਮੁੱਲ। ਬਸ ਹੁਣ ਅਸੀਂ ਕਾਪੀ ਦਾ ਮੁੱਲ ਕੀ ਮੰਨਿਆ ਸੀਗਾ? Y। ਸੋ ਅਸੀਂ ਇੱਥੇ ਲਿਖ ਦਾਂਗੇ Y, ਤੇ ਪੈਨ ਦਾ ਮੁੱਲ ਕੀ ਮੰਨਿਆ ਸੀ? X। ਸੋ ਇੱਥੇ ਲਿਖ ਦਾਂਗੇ X, ਇਹ ਬਣ ਜਾਏਗਾ ਦੋ X। ਸੋ Y ਬਰਾਬਰ ਦੋ X, ਸੋ ਦੋ X ਖੱਬੇ ਪਾਸੇ ਆ ਜਾਏਗਾ, ਸੋ ਇਹ ਬਣ ਜਾਏਗਾ Y ਘਟਾ ਦੋ X ਬਰਾਬਰ ਸਿਫਰ। ਲਓ ਜੀ, ਇਹ ਸਾਡਾ ਬਣ ਗਿਆ ਸਮੀਕਰਨ, ਦੋ ਰੇਖੀ ਸਮੀਕਰਨ, ਦੋ ਚਲਾਂ ਵਾਲਾ ਰੇਖੀ ਸਮੀਕਰਨ। ਰੇਖੀ ਸਮੀਕਰਨ ਤਾਂ ਕਿਉਂਕਿ x ਦੀ ਤੇ y ਦੀ ਘਾਤ ਦੋਨਾਂ ਦੀ ਇੱਕ ਹੈਗੀ ਹੈ ਤੇ ਦੋ ਚੱਲ ਨੇ, ਇੱਕ y ਹੈਗਾ ਤੇ ਇੱਕ x ਹੈਗਾ। ਸੋ ਸਾਡਾ ਇਹ ਦੋ ਚਲਾਂ ਵਾਲਾ ਇੱਕ ਰੇਖੀ ਸਮੀਕਰਨ ਬਣ ਗਿਆ। ਆਓ ਅੱਗੇ ਚਲੀਏ। ਹੁਣ ਬੱਚਿਓ, ਅਗਲੇ ਸਵਾਲ ਕਰਨ ਤੋਂ ਪਹਿਲੇ ਤੁਸੀਂ ਇਹ ਗੱਲ ਚੇਤੇ ਰੱਖਣੀ ਹੈ ਕਿ ਰੇਖੀ ਸਮੀਕਰਨ ਦਾ ਮਿਆਰੀ ਰੂਪ ਜਿਹੜਾ ਹੁੰਦਾ ਹੈ ਦੋ ਚਲਾਂ ਵਾਲੇ ਰੇਖੀ ਸਮੀਕਰਨ ਦਾ, ਉਹ ਹੁੰਦਾ ax ਜਮ੍ਹਾਂ by ਜਮ੍ਹਾਂ c ਬਰਾਬਰ ਸਿਫਰ।
ਇਹ ਯਾਦ ਰੱਖਣਾ ਤੁਸੀਂ, ਇਹ ਤੁਹਾਨੂੰ ਕੰਠ ਹੋਣਾ ਚਾਹੀਦਾ। ਤੇ ਇਹਦੀ ਸ਼ਰਤ ਕਿਹੜੀ ਹੈਗੀ ਹੈ? A B C ਵਾਸਤਵਿਕ ਸੰਖਿਆਵਾਂ ਹਨ, A B C, ਪਰ ਇੱਕ ਸ਼ਰਤ ਹੈ ਕਿ ਦੋਨੋਂ A ਅਤੇ B ਸਿਫਰ ਨਹੀਂ ਹੋ ਸਕਦੇ, ਪਰ A ਅਤੇ B ਦੋਵੇਂ ਸਿਫਰ ਨਹੀਂ ਹਨ। ਇਹ ਕਿਉਂ ਕਿਹਾ ਗਿਆ ਹੈ? ਕਿਉਂਕਿ A ਅਤੇ B ਦੋਨੋਂ ਮਤਲਬ ਕਿ ਜਿਹੜੀ ਸਿਫਰ ਨੇ, ਸਿਫਰ ਜਿਹੜੀ ਹੈ ਉਹ ਇੱਕ ਵਾਸਤਵਿਕ ਸੰਖਿਆ ਹੈਗੀ ਹੈ। ਸੋ ਜਾਂ A ਸਿਫਰ ਹੋ ਸਕਦਾ ਹੈ ਜਾਂ B ਸਿਫਰ ਹੋ ਸਕਦਾ ਹੈ, ਪਰ ਦੋਨੋਂ A ਅਤੇ B ਸਿਫਰ ਨਹੀਂ ਹੋ ਸਕਦੇ। ਇੱਕ ਸਿਫਰ ਹੋ ਸਕਦਾ ਹੈ, ਦੋਨੋਂ ਨਹੀਂ ਹੋ ਸਕਦੇ। ਸੋ ਇਹ ਗੱਲ ਲਿਖੀ ਇੱਥੇ, A ਅਤੇ B ਦੋਵੇਂ ਸਿਫਰ ਨਹੀਂ ਹਨ। ਸੋ ਇਹ ਸ਼ਰਤ ਜਿਹੜੀ ਹੈ ਇਹ ਧਿਆਨ 'ਚ ਰੱਖਣ ਵਾਲੀ ਹੈ ਕਿ A B C ਵਾਸਤਵਿਕ ਸੰਖਿਆਵਾਂ ਹਨ, ਪਰ ਧਿਆਨ ਰੱਖਣਾ ਕਿ A ਅਤੇ B ਦੋਵੇਂ ਸਿਫਰ ਨਾ ਹੋਣ। ਆਓ ਦੇਖੀਏ ਦੂਜਾ ਸਵਾਲ। ਸੋ ਹੇਠਾਂ ਦਿੱਤੀਆਂ ਰੇਖੀ ਸਮੀਕਰਨਾਂ ਨੂੰ ax B y c ਬਰਾਬਰ ਸਿਫਰ ਦੇ ਰੂਪ ਵਿੱਚ ਦਰਸਾਓ ਅਤੇ ਹਰੇਕ ਸਥਿਤੀ ਵਿੱਚ A, B ਅਤੇ C ਦੇ ਮੁੱਲ ਕੱਢੋ। ਬੜਾ ਹੀ ਬੱਚਿਓ ਇਹ ਵੀ ਫਿਰ ਤੋਂ ਇੱਕ ਮੁੱਢਲਾ ਜਿਹਾ ਸਵਾਲ ਹੈ, ਤਾਂ ਕਿ ਜੋ ਰੇਖੀ ਸਮੀਕਰਨ ਨੇ ਦੋ ਚਲਾਂ ਵਾਲੇ, ਉਹਨਾਂ ਨਾਲ ਸਾਡੀ ਜਾਣ ਪਛਾਣ ਚੰਗੀ ਵਧੀਆ ਹੋ ਜਾਏ। ਸੋ ਜਿਹੜੀ ਗੱਲ ਮੈਂ ਤੁਹਾਨੂੰ ਸਮਝਾਈ ਹੈ ਉਹੀ ਗੱਲ ਦਾ ਅਸੀਂ ਇੱਥੇ ਦੇਖਾਂਗੇ। ਤੁਸੀਂ ਦੇਖੋਗੇ ਕਿ A ਅਤੇ B ਦੋਨੋਂ ਕਦੀ ਸਿਫਰ ਨਹੀਂ ਹੋਣਗੇ, ਇੱਕ ਅੱਧਾ ਕੋਈ ਨਾ ਕੋਈ ਸਿਫਰ ਹੋ ਸਕਦਾ ਹੈ। ਸੋ ਅਸੀਂ ਇਹਨੂੰ ਇੱਦਾਂ ਲਿਖਣਾ, ਦੇਖੋ ਦੋ ਐਕਸ ਜਮ੍ਹਾਂ ਤਿੰਨ ਵਾਈ ਬਰਾਬਰ ਨੌ ਪੁਆਇੰਟ ਤਿੰਨ ਪੰਜ ਤੇ ਉੱਤੇ ਬੱਚਿਓ ਹੈਗਾ ਇਹ ਜਿਹੜਾ ਕਹਿੰਦਾ ਵੀ ਨਿਰੰਤਰਤਾ ਦਿਖਾ ਰਿਹਾ ਵੀ ਪੰਜ ਜਿਹੜਾ ਹੈ ਦੁਹਰਾਇਆ ਜਾ ਰਿਹਾ, ਠੀਕ ਹੈ। ਸੋ ਅਸੀਂ ਕੀ ਕਰਨਾ ਹੈ, ਇਹ ਸੱਜੇ ਪਾਸੇ ਸਾਡੇ ਕੋਲ ਸਿਫਰ ਆਉਣਾ ਚਾਹੀਦਾ, ਕਿਉਂਕਿ ਇਹ ਇਹਦਾ ਜਿਹੜਾ ਮਿਆਰੀ ਰੂਪ ਹੈਗਾ, ਸੱਜੇ ਪਾਸੇ ਸਿਫਰ ਹੈ। ਸੋ ਨੌ ਪੁਆਇੰਟ ਤਿੰਨ ਪੰਜ ਤੇ ਉੱਤੇ ਬਾਰ ਜਿਹੜਾ ਇਹਨੂੰ ਅਸੀਂ ਖੱਬੇ ਲੈ ਜਾਂਗੇ। ਸੋ ਆ ਜਾਏਗਾ ਦੋ ਐਕਸ ਜਮ੍ਹਾਂ ਤਿੰਨ ਵਾਈ ਘਟਾ ਨੌ ਪੁਆਇੰਟ ਤਿੰਨ ਪੰਜ ਉੱਤੇ ਬਾਰ। ਹੁਣ ਬੱਚਿਓ ਇਹਨੂੰ ax ਜਮ੍ਹਾਂ by ਜਮ੍ਹਾਂ c ਨਾਲ ਮਿਲਾਨ ਕਰਾਂਗੇ ਤੇ ਅਸੀਂ ਦੇਖਦੇ ਹਾਂ x ਦੇ ਨਾਲ ਕੀ ਲੱਗਾ ਹੋਇਆ ਦੋ, ਸੋ a ਬਰਾਬਰ ਦੋ, y ਦਾ ਗੁਣਾਂਕ ਕੀ ਹੈਗਾ ਤਿੰਨ, ਸੋ b ਬਰਾਬਰ ਤਿੰਨ, ਤੇ c ਕੀ ਹੈਗਾ ਬੱਚਿਓ ਜਿਹੜਾ ਅਚਲ ਪਦ ਹੈਗਾ ਉਹ ਨੌ ਪੁਆਇੰਟ ਤਿੰਨ ਪੰਜ ਤੇ ਪੰਜ ਉੱਤੇ ਬਾਰ, ਸੋ c ਬਰਾਬਰ ਘਟਾ ਨੌ ਪੁਆਇੰਟ ਤਿੰਨ ਪੰਜ, ਪੰਜ ਉੱਤੇ ਬਾਰ। ਇਹ ਸਾਡਾ ਆ ਗਿਆ ਆਨਸਰ। ਅੱਗੇ ਚਲੀਏ, ਹੁਣ ਆ ਗਿਆ ਬੱਚਿਓ x ਘਟਾ y ਬਟਾ ਪੰਜ ਘਟਾ ਦਸ ਬਰਾਬਰ ਸਿਫਰ। ਸੋ ਪਹਿਲਾਂ ਹੀ ਇਹਨਾਂ ਨੇ ਇਸ ਰੂਪ 'ਚ ਦਿੱਤਾ ਹੋਇਆ। ਸੋ ਬੱਚਿਓ ਜਿੱਥੇ ਚੱਲ ਦਾ ਕੋਈ ਗੁਣਾਂਕ ਨਾ ਹੋਵੇ, ਇਹਦਾ ਮਤਲਬ ਉਹ ਗੁਣਾਂਕ ਇੱਕ ਹੁੰਦਾ ਹੈ। ਸੋ x ਦੇ ਨਾਲ a ਬਰਾਬਰ ਹੋ ਜਾਏਗਾ ਇੱਕ ਤੇ y ਦੇ ਨਾਲ b, ਸੋ ਇਹ ਹੋ ਜਾਏਗਾ ਘਟਾ ਇੱਕ ਬਟਾ ਪੰਜ, ਸੋ b ਬਰਾਬਰ ਘਟਾ ਇੱਕ ਬਟਾ ਪੰਜ ਤੇ c ਘਟਾ ਦਸ, c ਘਟਾ ਦਸ ਹੋ ਗਿਆ। ਅੱਗੇ ਚਲੀਏ, ਹੁਣ ਆ ਗਿਆ ਘਟਾ ਦੋ ਐਕਸ ਜਮ੍ਹਾਂ ਤਿੰਨ ਵਾਈ ਬਰਾਬਰ ਛੇ, ਸੋ ਛੇ ਨੂੰ ਖੱਬੇ ਪਾਸੇ ਲੈ ਜਾਂਗੇ, ਸੋ ਘਟਾ ਛੇ ਬਰਾਬਰ ਸਿਫਰ ਹੋ ਜਾਏਗਾ। ਹੁਣ ਅਸੀਂ ਦੇਖਦੇ ਹਾਂ x ਦਾ ਗੁਣਾਂਕ ਹੈਗਾ ਘਟਾ ਦੋ, ਸੋ a ਬਰਾਬਰ ਘਟਾ ਦੋ, y ਦਾ ਗੁਣਾਂਕ ਹੈਗਾ ਤਿੰਨ, ਸੋ b, y ਦਾ ਗੁਣਾਂਕ b ਹੈਗਾ, ਸੋ ਬਰਾਬਰ ਤਿੰਨ ਤੇ ਘਟਾ ਛੇ ਹੈਗਾ ਤੁਹਾਡਾ c, ਸੋ c ਬਰਾਬਰ ਘਟਾ ਛੇ। ਅੱਗੇ ਚਲੀਏ, ਹੁਣ ਆ ਗਿਆ ਬੱਚਿਓ x ਬਰਾਬਰ ਤਿੰਨ y। ਸੋ ਬੱਚਿਓ, ਅਸੀਂ ਕੀ ਕਰਨਾ ਹੈ? ਧਿਆਨ ਰੱਖਣਾ ਕਿ ਜਿਹੜਾ ਬਰਾਬਰ ਦਾ ਨਿਸ਼ਾਨ ਹੈ, ਸੱਜੇ ਪਾਸੇ ਸਿਫਰ ਹੋਣਾ ਚਾਹੀਦਾ। ਸੋ ਤਿੰਨ y ਨੂੰ ਖੱਬੇ ਪਾਸੇ ਲੈ ਜਾਵਾਂਗੇ, ਲੈ ਗਏ, x ਘਟਾ ਤਿੰਨ y ਬਰਾਬਰ ਸਿਫਰ। ਹੁਣ ਤੁਸੀਂ ਦੇਖੋ ਵੀ c ਨਹੀਂ ਹੈਗਾ। ਸੋ ਅਸੀਂ ਇਹਨੂੰ ਕੀ ਕਰਾਂਗੇ? ਅਸੀਂ ਮਿਆਰੀ ਰੂਪ ਚ ਲਿਆਣਾ ਇਹਨੂੰ। ਸੋ x ਘਟਾ ਤਿੰਨ y ਜਮਾ ਸਿਫਰ ਬਰਾਬਰ ਸਿਫਰ, ਕਿਉਂਕਿ ਸਿਫਰ ਕਿਸੇ ਵੀ ਚੀਜ਼ 'ਚ ਜੋੜ ਲਵੋ, ਕਿਸੇ ਵੀ ਚੀਜ਼ ਚੋਂ ਘਟਾ ਦਿਓ, ਉਹਦੇ ਮੁੱਲ ਵਿੱਚ ਕੋਈ ਫਰਕ ਨਹੀਂ ਪੈਂਦਾ। ਸੋ x ਘਟਾ ਤਿੰਨ y ਜਮਾ ਸਿਫਰ ਲਿਖ ਲਿਆ। ਹੁਣ ਦੇਖੋ ਬੱਚਿਓ, x ਦਾ ਗੁਣਾਂਕ ਹੈਗਾ, ਜਿੱਥੇ ਗੁਣਾਂਕ ਕੋਈ ਨਾ ਹੋਵੇ ਚੱਲ ਦੇ ਨਾਲ, ਇਹਦਾ ਮਤਲਬ ਗੁਣਾਂਕ ਇੱਕ ਹੁੰਦਾ ਹੈ। ਸੋ x ਦਾ ਗੁਣਾਂਕ ਇੱਕ, ਸੋ ਇਹ a ਬਰਾਬਰ ਇੱਕ। Y ਦੇ ਨਾਲ ਕੀ ਹੈਗਾ? ਘਟਾ ਤਿੰਨ, ਸੋ b ਹੋ ਗਿਆ ਘਟਾ ਤਿੰਨ ਤੇ c ਕੀ ਹੈਗਾ ਬੱਚਿਓ? ਸਿਫਰ। C ਆ ਗਿਆ ਸਿਫਰ। ਅੱਗੇ ਚਲੀਏ। ਹੁਣ ਆ ਗਿਆ ਬੱਚਿਓ ਦੋ x ਬਰਾਬਰ ਘਟਾ ਪੰਜ y। ਸੋ ਹੁਣ ਘਟਾ ਪੰਜ y ਨੂੰ ਖੱਬੇ ਪਾਸੇ ਲਿਆਵਾਂਗੇ, ਜਮਾ ਪੰਜ y ਹੋ ਜਾਏਗਾ ਤੇ ਬਰਾਬਰ ਸਿਫਰ। ਇੱਥੇ ਫਿਰ ਦੇਖੋ ਬੱਚਿਓ, c ਨਹੀਂ ਹੈਗਾ ਸਾਡੇ ਕੋਲ। ਸੋ ਅਸੀਂ ਕੀ ਕਰਾਂਗੇ? ਜਮਾ ਸਿਫਰ ਬਰਾਬਰ ਸਿਫਰ ਲਿਖਾਂਗੇ। ਹੁਣ ਸਾਡਾ ਮਿਆਰੀ ਰੂਪ ਬਣ ਗਿਆ। ਸੋ ਬੱਚਿਓ, x ਦੇ ਨਾਲ ਹੈਗਾ ਦੋ, ਇਹਦਾ ਮਤਲਬ a ਬਰਾਬਰ ਦੋ। ਇੱਥੇ y ਦਾ ਗੁਣਾਂਕ ਹੈਗਾ ਪੰਜ, ਸੋ b ਬਰਾਬਰ ਪੰਜ ਤੇ c ਸਾਡੇ ਕੋਲ ਹੈਗਾ ਸਿਫਰ, ਸੋ c ਬਰਾਬਰ ਆ ਗਿਆ ਸਿਫਰ। ਦੇਖੋ, ਹੁਣ c ਸਿਫਰ ਆਇਆ ਦੋ ਸਵਾਲਾਂ ਵਿੱਚ, ਠੀਕ ਹੈ ਨਾ? ਅੱਗੇ ਦੇਖੋ, ਹੁਣ ਆ ਗਿਆ ਬੱਚਿਓ ਛੇ ਭਾਗ ਛੇ, ਤਿੰਨ x ਜਮਾ ਦੋ ਬਰਾਬਰ ਸਿਫਰ। ਸੋ ਬੱਚਿਓ, ਹੁਣ ਦੇਖੋ, ਇੱਥੇ y ਦਾ ਗੁਣਾਂਕ ਨਹੀਂ ਹੈਗਾ, y y ਦਾ ਵਾਲਾ ਪਦ ਨਹੀਂ ਹੈਗਾ। ਸੋ ਅਸੀਂ ਕੀ ਕਰਾਂਗੇ? ਤਿੰਨ x ਜਮਾ ਸਿਫਰ y ਜਮਾ ਦੋ, ਠੀਕ ਹੈ ਨਾ? ਹੁਣ ਦੇਖੋ, ਇਹ ਉਦਾਹਰਨਾਂ ਵੀ ਆ ਗਈਆਂ, ਜਿਹੜੀ ਗੱਲ ਕਹੀ ਸੀ ਨਾ। ਹੁਣ ਤੁਸੀਂ ਦੇਖੋਗੇ ਸਵਾਲਾਂ ਵਿੱਚ ਇੱਥੇ x ਦਾ ਗੁਣਾਂਕ ਜਿਹੜਾ a ਹੈਗਾ, ਤਿੰਨ ਹੈਗਾ, ਇਹ ਸਿਫਰ ਨਹੀਂ ਹੈਗਾ, ਪਰ y ਦਾ ਗੁਣਾਂਕ ਜਿਹੜਾ ਹੈ b ਹੈਗਾ, ਉਹ ਸਿਫਰ ਹੈਗਾ। ਸੋ ਇਹ ਸਾਡਾ ਬੱਚੋ ਮਿਆਰੀ ਰੂਪ ਬਣ ਗਿਆ। ਸੋ ਜਦੋਂ ਇੱਦਾਂ ਨਾ ਲਿਖਿਆ ਹੋਵੇ y, ਤੇ ਅਸੀਂ ਕੀ ਕਰਨਾ ਹੈ? ਜ਼ੀਰੋ y ਲਿਖ ਲੈਣਾ ਹੈ। ਸੋ ਜ਼ੀਰੋ ਗੁਣਾ y ਕਿੰਨਾ ਹੁੰਦਾ ਹੈ? ਜ਼ੀਰੋ ਹੀ ਹੁੰਦਾ ਹੈ। ਤੇ ਕਿਸੇ ਵੀ ਚੀਜ਼ 'ਚ ਜ਼ੀਰੋ ਜ਼ੀਰੋ ਜੋੜ ਲਓ, ਉਹਦੇ ਮੁੱਲ ਵਿੱਚ ਕੋਈ ਫਰਕ ਨਹੀਂ ਪੈਂਦਾ। ਸੋ ਤਿੰਨ x ਜਮਾ ਦੋ ਨੂੰ ਮੈਂ ਤਿੰਨ x ਜਮਾ ਜ਼ੀਰੋ y ਜਮਾ ਦੋ ਲਿਖ ਸਕਦਾ, ਸਿਰਫ ਮਿਆਰੀ ਰੂਪ ਨੂੰ ਮਿਲਾਨ ਕਰਨ ਲਈ। ਤਿੰਨ x ax, ਸੋ ਇਹਦੇ ਨਾਲ a ਬਰਾਬਰ ਤਿੰਨ, ਜ਼ੀਰੋ y by ਤੇ b ਕਿੰਨਾ ਹੋ ਗਿਆ? ਸਿਫਰ ਹੋ ਗਿਆ, ਤੇ ਹੈਗਾ ਦੋ, ਸੋ c ਬਰਾਬਰ ਦੋ। ਅੱਗੇ ਚਲੀਏ। ਹੁਣ ਆ ਗਿਆ ਸਾਡਾ ਭਾਗ ਸੱਤਵਾਂ। ਹੁਣ ਆ ਗਿਆ y ਘਟਾ ਦੋ ਬਰਾਬਰ ਸਿਫਰ। ਹੁਣ ਦੇਖੋ ਬੱਚੋ, ਇੱਥੇ x x ਦਾ ਨਹੀਂ ਪਦ ਹੈਗਾ। ਸੋ ਅਸੀਂ ਕੀ ਕਰਾਂਗੇ? ਸਿਫਰ ਸਿਫਰ x ਜਮਾ y ਘਟਾ ਦੋ ਬਰਾਬਰ ਜ਼ੀਰੋ। ਹੁਣ ਦੇਖੋ, ਇੱਥੇ ਵੀ ਪਹਿਲੇ ਚ ਕੀ ਸੀਗਾ? Y ਦਾ ਗੁਣਾਂਕ ਜ਼ੀਰੋ ਸੀਗਾ, b zero ਸੀਗਾ। ਹੁਣ ਇੱਥੇ a zero ਹੋ ਜਾਏਗਾ। ਸੋ ਅਸੀਂ ਕੀ ਕਰਾਂਗੇ? ਜ਼ੀਰੋ x ਜਮਾ y ਘਟਾ ਦੋ ਬਰਾਬਰ ਸਿਫਰ। ਹੁਣ ਬੱਚਿਓ, x ਦਾ ਗੁਣਾਂਕ ਕੀ ਹੋ ਗਿਆ? ਜ਼ੀਰੋ, ਸੋ a ਹੋ ਗਿਆ ਜ਼ੀਰੋ। Y ਦੇ ਨਾਲ ਕੁਝ ਨਹੀਂ ਹੈਗਾ, ਕੋਈ ਗੁਣਾਂਕ ਨਹੀਂ ਹੈਗਾ। ਜੇ ਗੁਣਾਂਕ ਕੋਈ ਨਾ ਹੋਵੇ ਤੇ ਨਾ ਗੁਣਾਂਕ ਹੁੰਦਾ ਇੱਕ, ਠੀਕ ਹੈ? ਸੋ ਜਮਾ ਹੈ, ਸੋ ਜਮਾ ਇੱਕ, ਸੋ b ਬਰਾਬਰ ਇੱਕ ਤੇ c ਹੈਗਾ ਘਟਾ ਦੋ, c ਬਰਾਬਰ ਘਟਾ ਦੋ। ਅੱਗੇ ਚਲੀਏ।
ਆਖਰੀ ਆ ਗਿਆ। ਹੁਣ ਬੱਚਿਓ ਆ ਗਿਆ ਪੰਜ ਬਰਾਬਰ ਦੋ ਐਕਸ, ਤੇ ਕੋਈ ਫਰਕ ਨਹੀਂ ਪੈਂਦਾ, ਮੈਂ ਇੱਦਾਂ ਲਿਖ ਸਕਦਾ ਦੋ ਐਕਸ ਜਮ੍ਹਾਂ ਪੰਜ, ਦੋ ਐਕਸ ਬਰਾਬਰ ਪੰਜ ਲਿਖ ਲਿਆ ਮੈਂ, ਇੱਦਾਂ ਕਰਕੇ ਲਿਖ ਲਿਆ। ਜੇ ਮੈਂ ਇੱਥੋਂ ਦੀ ਇੱਥੇ ਵੀ ਸਿੱਧਾ ਆ ਜਾਂਦਾ ਤੇ ਤਾਂ ਵੀ ਠੀਕ ਸੀਗਾ, ਪਰ ਕਈ ਬੱਚਿਆਂ ਨੂੰ ਨਹੀਂ ਸਮਝ ਆਉਂਦਾ। ਸੋ ਮੈਂ ਕੀ ਕਰਤਾ, ਜਿਹੜਾ ਚੱਲ ਵਾਲਾ ਪਦ ਹੈਗਾ ਉਹਨੂੰ ਖੱਬੇ ਪਾਸੇ ਲਿਖ ਲਿਆ ਦੋ ਐਕਸ ਬਰਾਬਰ ਪੰਜ। ਹੁਣ ਪੰਜ ਨੂੰ ਮੈਂ ਖੱਬੇ ਪਾਸੇ ਲੈ ਕੇ ਆਂਦਾ ਤੇ ਕੀ ਹੋ ਗਿਆ? ਦੋ ਐਕਸ ਘਟਾ ਪੰਜ ਬਰਾਬਰ ਸਿਫਰ। ਹੁਣ ਸਿਫਰ ਤੇ ਸੱਜੇ ਪਾਸੇ ਆ ਗਿਆ, ਪਰ ਦੇਖੋ ਮੇਰੇ ਕੋਲ x ਵਾਲਾ ਪਦ ਹੈਗਾ, y ਵਾਲਾ ਪਦ ਨਹੀਂ ਹੈਗਾ। ਸੋ ਮੈਂ ਕੀ ਕਰਾਂਗਾ? ਦੋ ਐਕਸ ਜਮਾ ਸਿਫਰ y ਘਟਾ ਪੰਜ ਬਰਾਬਰ ਸਿਫਰ। ਠੀਕ ਹੈ, ਹੁਣ ਮੇਰਾ ਇਹ ਮਿਆਰੀ ਰੂਪ ਬਣ ਗਿਆ। X ਦਾ ਗੁਣਾਂਕ ਹੈਗਾ ਦੋ, ਸੋ a ਬਰਾਬਰ ਦੋ, y ਦਾ ਗੁਣਾਂਕ ਹੈਗਾ ਸਿਫਰ, ਸੋ b ਬਰਾਬਰ ਸਿਫਰ, ਤੇ c ਹੈਗਾ ਘਟਾ ਪੰਜ, c ਘਟਾ ਪੰਜ। ਹੁਣ ਤੁਸੀਂ ਬੱਚਿਓ ਇਹਨਾਂ ਸਵਾਲਾਂ 'ਚ ਦੇਖਿਆ ਸਾਡੇ ਕੋਲ a ਸਿਫਰ ਵਾਲੇ ਵੀ ਸਵਾਲ ਆਏ, b ਸਿਫਰ ਵਾਲੇ ਵੀ ਸਵਾਲ ਆਏ, ਪਰ ਕੋਈ ਵੀ ਸਵਾਲ ਐਸਾ ਨਹੀਂ ਆਇਆ ਜਿਹਦੇ 'ਚ a ਅਤੇ b ਦੋਨੋਂ ਸਿਫਰ ਹੋਣ। ਸੋ ਦੋ ਚਲਾਂ ਵਾਲੇ ਰੇਖੀ ਸਮੀਕਰਣ ਦਾ ਇਹ ਮਿਆਰੀ ਰੂਪ ਬੜਾ ਧਿਆਨ ਰੱਖਣ ਵਾਲਾ, ax ਜਮ੍ਹਾਂ by ਜਮ੍ਹਾਂ c ਬਰਾਬਰ ਸਿਫਰ, ਜਿੱਥੇ a, b, c ਵਾਸਤਵਿਕ ਸੰਖਿਆਵਾਂ ਹਨ, ਪਰ a ਅਤੇ b ਦੋਵੇਂ ਜ਼ੀਵਰ ਸਿਫਰ ਨਹੀਂ ਹੋ ਸਕਦੇ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡਾ ਅਭਿਆਸ ਨੰਬਰ ਚਾਰ ਪੁਆਇੰਟ ਇੱਕ ਤੇ ਇਹਦੇ ਦੋ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।